ਇਹ ਜੋ ਵੀਡੀਓ ਤੁਸੀਂ ਦੇਖ ਰਹੇ ਹੋ, ਇਹ ਵੀਡੀਓ ਆ neha ਦੀ, ਜੋ ਕਿ ਸ਼੍ਰੀ Anandpur Sahib ਦੇ ਪਿੰਡ ਝਿੰਜੜੀ ਦੀ ਰਹਿਣ ਵਾਲੀ।
ਇੰਨੀ ਵਧੀਆ ਤਿਆਰ ਹੋ ਗਈ ਮੈਂ।
ਹਾਂਜੀ।
ਮੈਂ ਖੁਦ ਨੂੰ ਦੇਖਿਆ ਹੀ ਨਹੀਂ ਸੀ।
ਦੇਖੀ
ਬਹੁਤ ਸੋਹਣਾ।
ਕਿੰਨਾ ਕੁ ਸੋਹਣਾ?
ਸੋਹਣਾ।
ਬਹੁਤ ਜ਼ਿਆਦਾ। ਕਿੰਨਾ?
ਕਿੰਨਾ ਕਿਆ ਕਹਿੰਦੇ ਇੰਗਲਿਸ਼ 'ਚ? ਇਹ ਮਾਸੀ ਲੈ ਕੇ ਆਏ।
ਮਾਸੀ ਲੈ ਕੇ ਆਈ।
ਹਾਂਜੀ, ਸੈੱਟ ਹੈ ਚੁੰਨੀ ਵੈਸੇ।
ਹਾਂਜੀ।
ਇਸ ਦਾ ਵਿਆਹ ਸੀ 6 ਨਵੰਬਰ 2024 ਨੂੰ। ਤੁਹਾਨੂੰ ਇਸ ਦੇ ਚਿਹਰੇ ਤੋਂ ਸਾਫ਼ ਨਜ਼ਰ ਆ ਰਿਹਾ ਹੋਵੇਗਾ ਕਿ ਇਸ ਨੂੰ ਵਿਆਹ ਦਾ ਕਿੰਨਾ ਚਾਅ ਸੀ, ਪਰ ਇਸ ਨੂੰ ਇਹ ਨਹੀਂ ਪਤਾ ਸੀ ਕਿ ਇਹ ਵਿਆਹ ਜੋ ਇਸ ਦਾ ਹੋ ਰਿਹਾ ਹੈ, ਆਉਣ ਵਾਲਾ ਸਮਾਂ ਬੜਾ ਹੀ ਇਸ ਲਈ ਘਾਤਕ ਹੈ। ਇਸ ਦਾ ਵਿਆਹ ਹੁੰਦਾ ਹੈ himachal pradesh ਦੇ nalagarh ਦੇ ਅਧੀਨ ਪੈਂਦੇ ਪਿੰਡ ਰਾਮਪੁਰ ਦੇ ਵਿੱਚ ਇੱਕ ਮਿਲਟਰੀ ਮੈਨ ਦੇ ਨਾਲ, ਫੌਜੀ ਦੇ ਨਾਲ। ਤਕਰੀਬਨ ਵਿਆਹ ਨੂੰ 5 5.5 ਮਹੀਨੇ ਲੰਘ ਜਾਂਦੇ ਆ। 19 ਅਪ੍ਰੈਲ 2025 ਨੂੰ ਇਸ ਕੁੜੀ ਦੇ ਮਾਪਿਆਂ ਦੇ ਦੱਸਣ ਅਨੁਸਾਰ ਇਸ ਨੂੰ ਸਹੁਰਿਆਂ ਵੱਲੋਂ ਜ਼ਹਿਰ ਦੇ ਦਿੱਤਾ ਜਾਂਦਾ ਹੈ। ਤੇ ਹੁਣ ਜੋ ਪੇਕੇ ਹੁੰਦੇ ਨੇ, ਮਾਪੇ ਹੁੰਦੇ ਨੇ, ਉਹਨਾਂ ਨੂੰ ਇਹ ਫੋਨ ਕਰਦੇ ਨੇ ਸਹੁਰਿਆਂ ਵਾਲੇ ਕਿ ਤੁਹਾਡੀ ਬੇਟੀ ਦੀ ਹਾਲਤ ਖਰਾਬ ਹੈ, ਤੁਸੀਂ ਆ ਜਾਓ, ਇਸ ਨੂੰ ਆ ਕੇ ਲੈ ਜਾਓ, ਕਿਉਂਕਿ ਤੁਹਾਡੀ ਬੇਟੀ ਅਤੇ ਸਾਡੇ ਬੇਟੇ ਦੇ ਵਿਚਕਾਰ ਝਗੜਾ ਹੋ ਗਿਆ, ਇਸ ਕਰਕੇ ਇਸ ਦੀ ਤਬੀਅਤ ਖਰਾਬ ਹੋ ਗਈ। 19 ਅਪ੍ਰੈਲ 2025 ਦੇ ਸ਼ਾਮ ਨੂੰ ਤਕਰੀਬਨ ਰਾਤ ਨੂੰ 7-8 ਵਜੇ ਕਾਲ ਕੀਤੀ ਜਾਂਦੀ ਹੈ। ਮਾਪੇ ਆਪਣੀ ਬੇਟੀ ਕੋਲ ਆਉਂਦੇ ਆ। ਬੇਟੀ ਨੂੰ ਜਦੋਂ ਦੇਖਿਆ ਜਾਂਦਾ ਹੈ ਤਾਂ ਉਹਨਾਂ ਦੀਆਂ ਚੰਘਿਆੜਾਂ ਨਿਕਲ ਜਾਂਦੀਆਂ, ਕਿਉਂਕਿ ਬੇਟੀ ਬੇਸੁੱਧ ਬੈੱਡ ਦੇ ਉੱਤੇ ਪਈ ਸੀ ਤੇ ਇਸ ਦੇ ਹੇਠਾਂ ਇੱਕ ਸ਼ੀਟ ਵਿਛਾਈ ਹੋਈ ਸੀ ਤੇ ਇਸ ਕਮਰੇ ਦੇ ਵਿੱਚ ਹੋਰ ਕੋਈ ਵੀ ਨਹੀਂ ਸੀ ਸਹੁਰਿਆਂ ਦਾ। ਹੁਣ ਪੇਕੇ ਆਉਂਦੇ ਨੇ, ਪੇਕੇ ਆ ਕੇ ਕੁੜੀ ਨੂੰ ਹਿਲਾਉਂਦੇ ਨੇ ਤਾਂ ਇਹ ਬੇਸੁੱਧ ਹਾਲਤ ਦੇ ਵਿੱਚ ਸੀ। ਇਸ ਨੂੰ ਚੱਕਿਆ ਜਾਂਦਾ ਹੈ ਤੇ ਉਹ ਕਹਿੰਦਾ ਕਿ ਅਸੀਂ ਡਾਕਟਰ ਦੇ ਲੈ ਕੇ ਜਾਂਦੇ ਹਾਂ। ਪਰ ਜੋ ਸੁਣਨ ਦੇ ਵਿੱਚ ਆਇਆ ਕਿ ਜੋ ਸਹੁਰੇ ਸੀ, ਸਹੁਰਿਆਂ ਦੇ ਨਾਲ ਹੋਰ ਵੀ ਬੰਦੇ ਸੀ, ਉਹ ਇਹਨਾਂ ਨੂੰ, ਇਹਨਾਂ ਦੀ ਬੇਟੀ neha ਨੂੰ ਚੱਕਣ ਨਹੀਂ ਦੇ ਰਹੇ ਸੀ। ਉਹਨਾਂ ਦਾ ਕਹਿਣਾ ਸੀ ਕਿ ਤੁਸੀਂ ਪਹਿਲਾਂ ਸਾਡੇ ਨਾਲ ਗੱਲ ਕਰੋ, ਫਿਰ ਉਸ ਤੋਂ ਬਾਅਦ ਇਸ ਨੂੰ ਲੈ ਕੇ ਜਾਇਓ, ਕਿਉਂਕਿ ਜੇ ਇਸ ਨੂੰ ਕੁਝ ਹੋ ਗਿਆ ਤਾਂ ਤੁਸੀਂ ਸਾਡੇ ਤੇ ਇਲਜ਼ਾਮ ਲਗਾਓਗੇ, ਪਹਿਲਾਂ ਸਾਡੇ ਨਾਲ ਬੈਠ ਕੇ ਗੱਲ ਕਰੋ। ਉਹਨਾਂ ਨੂੰ ਇਸ ਗੱਲ ਤੱਕ ਮਤਲਬ ਨਹੀਂ ਸੀ ਕਿ ਅਸੀਂ ਜੋ neha ਗੀ ਉਸ ਦੀ ਜਾਨ ਬਚਾ ਲਈਏ, ਕਿਉਂਕਿ neha 90% ਡੈੱਡ ਸੀ। ਤਾਂ ਹੁਣ ਪਰਿਵਾਰ ਵਾਲੇ ਉਹਨਾਂ ਤੋਂ ਆਪਣੇ ਹੱਥ ਛੁਡਾ ਕੇ ਬੇਟੀ ਨੂੰ ਚੱਕ ਕੇ ਇੱਕ ਹਸਪਤਾਲ ਦੇ ਵਿੱਚ ਲਿਜਾਂਦੇ ਨੇ। ਉੱਥੇ ਬੇਟੀ ਨੂੰ ਭਰਤੀ ਕੀਤਾ ਜਾਂਦਾ ਹੈ, ਉਸ ਦਾ ਇਲਾਜ ਸ਼ੁਰੂ ਕੀਤਾ ਜਾਂਦਾ ਹੈ, ਪਰ ਉਸ ਦੀ ਹਾਲਤ ਗੰਭੀਰ ਸੀ। ਹੁਣ ਇੱਥੋਂ ਉਸ ਨੂੰ ਰੈਫਰ ਕਰ ਦਿੱਤਾ ਜਾਂਦਾ ਹੈ PGI ਦੇ ਵਿੱਚ। PGI ਦੇ ਵਿੱਚ ਉਸ ਨੂੰ ਦਾਖਲ ਕਰਵਾਇਆ ਜਾਂਦਾ ਹੈ, ਪਰ ਉਹ ਜ਼ਿੰਦਗੀ ਦੀ ਲੜਾਈ ਹਾਰ ਜਾਂਦੀ ਹੈ, ਉਸ ਦੀ ਮੌਤ ਹੋ ਜਾਂਦੀ ਹੈ 23 ਅਪ੍ਰੈਲ 2025 ਨੂੰ। ਇਸ ਤੋਂ ਬਾਅਦ ਜੋ ਹੁੰਦਾ ਹੈ ਉਹ ਬੜਾ ਹੈਰਾਨੀਜਨਕ ਹੁੰਦਾ ਹੈ। ਹੁਣ ਜੋ neha ਦੇ ਪਰਿਵਾਰ ਵਾਲੇ ਸੀ, ਮਾਤਾ ਪਿਤਾ ਸੀ, ਉਹ FIR ਦਰਜ ਕਰਵਾਉਣ ਵਾਸਤੇ nalagarh ਥਾਣੇ ਦੇ ਵਿੱਚ ਜਾਂਦੇ ਨੇ ਕਿ ਸਾਡੀ ਬੇਟੀ ਦਾ ਕਤਲ ਕਰ ਦਿੱਤਾ, ਸਾਡੀ ਬੇਟੀ ਨੂੰ ਜ਼ਹਿਰ ਦੇ ਦਿੱਤਾ, ਕਿਉਂਕਿ neha ਦੇ ਅੰਦਰੋਂ ਪੁਆਇਜ਼ਨ ਵੀ ਕੱਢੀ ਗਈ ਸੀ, ਜੋ ਪੇਕਿਆਂ ਦਾ ਕਹਿਣਾ ਹੈ। ਪਰ ਇੱਧਰ ਪੁਲਿਸ ਵਾਲਿਆਂ ਦੀ ਕਾਰਜਗੁਜ਼ਾਰੀ ਇੰਨੀ ਮਾੜੀ ਰਹਿੰਦੀ ਹੈ ਕਿ ਉਹ ਪਹਿਲਾਂ ਤਾਂ ਉਹਨਾਂ ਦੀ ਗੱਲ ਹੀ ਨਹੀਂ ਸੁਣਦੇ। ਉਹਨਾਂ ਨੇ neha ਦੇ ਪਰਿਵਾਰ ਵਾਲਿਆਂ ਦੀ ਗੱਲ ਤੇ ਕੋਈ ਵੀ ਧਿਆਨ ਨਹੀਂ ਦਿੱਤਾ। ਪਰ ਉਸ ਤੋਂ ਬਾਅਦ ਹੁਣ ਜੋ ਝਿੰਜੜੀ ਪਿੰਡ ਦੇ ਲੋਕ ਸੀ ਤੇ ਹੋਰ ਲੋਕ ਇਕੱਠੇ ਹੋ ਕੇ ਥਾਣੇ ਦੇ ਅੱਗੇ ਧਰਨਾ ਦਿੰਦੇ ਨੇ ਕਿ ਤੁਸੀਂ FIR ਦਰਜ ਕਰੋ। ਦੇਖੋ ਤੁਸੀਂ ਕਿੱਦਾਂ ਦਾ ਸਿਸਟਮ ਹੋ ਚੁੱਕਿਆ ਕਿ ਜਿਸ ਮਗਰ ਕੋਈ ਬੰਦਾ ਨਹੀਂ, ਉਹ ਤਾਂ ਫਿਰ FIR ਦਰਜ ਕਰਵਾ ਹੀ ਨਹੀਂ ਸਕਦਾ, ਉਹਦੀ ਤਾਂ ਕੋਈ ਸੁਣਵਾਈ ਨਹੀਂ ਹੋਵੇਗੀ। ਇੱਥੇ neha ਦੇ ਪਰਿਵਾਰ ਦੇ ਨਾਲ ਸੈਂਕੜੇ ਲੋਕ ਆ ਜਾਂਦੇ ਨੇ ਤੇ ਉਹ ਘਿਰਾਓ ਕਰਦੇ ਨੇ ਤੇ ਹੁਣ ਪੁਲਿਸ ਮਜਬੂਰ ਹੋ ਕੇ FIR ਦਰਜ ਕਰਦੀ ਹੈ, ਜਦ ਕਿ ਪੁਲਿਸ ਨੂੰ ਇਹ ਚਾਹੀਦਾ ਸੀ ਕਿ ਉਹਨਾਂ ਨੇ ਪਹਿਲੀ ਵਾਰ ਹੀ ਜੋ ਪੀੜਤ ਪਰਿਵਾਰ ਸੀ, neha ਦੇ ਮਾਪੇ ਸੀ, ਉਹਨਾਂ ਦੀ ਗੱਲ ਸੁਣਨੀ ਸੀ, ਪਰ ਉਹਨਾਂ ਦੀ ਗੱਲ ਸੁਣੀ ਨਹੀਂ ਗਈ ਜਿੰਨਾ ਚਿਰ ਉਹਨਾਂ ਨੇ ਧਰਨਾ ਨਹੀਂ ਲਗਾਇਆ। ਉਹਨਾਂ ਨੇ neha ਦੀ ਲਾਸ਼ ਨੂੰ ਸਟ੍ਰੈਚਰ ਤੇ ਰੱਖ ਕੇ ਪ੍ਰਦਰਸ਼ਨ ਕੀਤਾ, neha ਦੀ ਲਾਸ਼ ਨੂੰ ਲੈ ਕੇ ਇੱਧਰ ਉੱਧਰ ਤੁਰੇ ਫਿਰਦੇ ਰਹੇ ਕਿ ਸਾਡੀ ਬੇਟੀ ਦਾ ਕਤਲ ਹੋਇਆ ਹੈ, ਇਸ ਦੇ ਦੋਸ਼ੀਆਂ ਨੂੰ ਫੜੋ, ਇਸ ਦੇ ਦੋਸ਼ੀਆਂ ਉੱਤੇ FIR ਦਰਜ ਕਰੋ। ਪਰ ਜਦੋਂ ਪੁਲਿਸ ਉੱਤੇ ਜ਼ਿਆਦਾ ਦਬਾਅ ਪੈਂਦਾ, ਫਿਰ ਪੁਲਿਸ FIR ਦਰਜ ਕਰਦੀ ਹੈ। 4 ਦੋਸ਼ੀ ਫੜੇ ਵੀ ਜਾਂਦੇ ਨੇ, ਸੱਸ, ਸਹੁਰਾ, ਮੁੰਡਾ ਤੇ ਇਹਨਾਂ ਦਾ ਇੱਕ ਰਿਸ਼ਤੇਦਾਰ। ਪਰ ਉਸ ਤੋਂ ਬਾਅਦ ਜੋ ਪਰਿਵਾਰ ਸੀ ਉਹ ਕਹਿ ਰਿਹਾ ਸੀ ਕਿ ਇਸ ਵਿੱਚ ਨਣਦਾਂ ਵੀ ਇਨਵੋਲਵ ਨੇ, ਨਣਦਾਂ ਵੀ ਸਾਡੀ ਬੇਟੀ ਨੂੰ ਤੰਗ ਕਰਦੀਆਂ ਸੀ, ਪਰੇਸ਼ਾਨ ਕਰਦੀਆਂ ਸੀ, ਕਿਉਂਕਿ ਜੋ neha ਸੀ ਉਸ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਸੀ, ਉਸ ਨੂੰ ਕਾਫੀ ਸਮੇਂ ਤੋਂ ਤੰਗ ਕੀਤਾ ਜਾ ਰਿਹਾ ਸੀ, ਜੋ ਕਿ ਪਰਿਵਾਰ ਵਾਲਿਆਂ ਨੇ ਦੱਸਿਆ ਕਿ ਉਸ ਦਾ ਅੰਮ੍ਰਿਤ ਛਕਿਆ ਹੋਇਆ ਸੀ। ਜੋ ਉਸ ਦਾ ਸਹੁਰਾ ਪਰਿਵਾਰ ਸੀ ਉਸ ਨੂੰ ਇਹਨਾਂ ਨੇ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਸਾਡੀ ਕੁੜੀ ਦਾ ਅੰਮ੍ਰਿਤ ਛਕਿਆ ਹੋਇਆ ਤੇ ਇਹ ਅੰਮ੍ਰਿਤ ਦੇ ਨਿਯਮਾਂ ਦੀ ਪਾਲਣਾ ਕਰੇਗੀ। ਪਰ ਇਹਨਾਂ ਗੱਲਾਂ ਨੂੰ ਲੈ ਕੇ ਹੀ ਇਹਨਾਂ ਦੇ ਵਿੱਚ ਡਿਸਪਿਊਟ ਰਹਿੰਦਾ ਸੀ ਤੇ ਇਹ ਦਾਜ ਦੀ ਵੀ ਮੰਗ ਕਰਦੇ ਸੀ, ਜੋ ਮਾਪਿਆਂ ਨੇ ਦੱਸਿਆ, ਜੋ neha ਦੇ ਪਰਿਵਾਰ ਨੇ ਦੱਸਿਆ।
ਹੁਣ 4 ਜਾਣਿਆਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ, ਪਰ ਨਣਦਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ। ਫਿਰ ਮਾਪਿਆਂ ਨੂੰ, neha ਦੇ ਮਾਪਿਆਂ ਨੂੰ ਤੇ ਹੋਰ ਲੋਕਾਂ ਨੂੰ ਪ੍ਰੋਟੈਸਟ ਕਰਨਾ ਪੈਂਦਾ ਹੈ, ਨਾਅਰੇਬਾਜ਼ੀ ਕਰਨੀ ਪੈਂਦੀ ਹੈ, ਥਾਣੇ ਦਾ ਘਿਰਾਓ ਕਰਨਾ ਪੈਂਦਾ ਹੈ। ਫਿਰ ਕਿਤੇ ਜਾ ਕੇ ਜੋ ਨਣਦਾਂ ਸੀ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਂਦਾ ਹੈ। ਤੇ ਹੁਣ ਅੱਗੇ ਇਸ ਕੇਸ ਵਿੱਚ ਕੀ ਹੋਵੇਗਾ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਇੱਕ ਪਰਿਵਾਰ ਦੀ ਹੱਸਦੀ ਵਸਦੀ ਕੁੜੀ, ਜਿਸ ਦੀ ਤੁਸੀਂ ਵੀਡੀਓ ਵੀ ਦੇਖੀ ਹੈ, ਕਈ ਕਲਿੱਪਾਂ ਵੀ ਉਸ ਦੀਆਂ ਵਾਇਰਲ ਹੋਈਆਂ ਕਿ ਉਸ ਨੂੰ ਕਿੰਨਾ ਚਾਅ ਸੀ। ਉਸ ਨੂੰ ਲੱਗ ਰਿਹਾ ਸੀ ਕਿ ਮੇਰੀ ਦੁਨੀਆ ਅੱਜ ਤੋਂ ਬਾਅਦ ਕਿੰਨੀ ਜ਼ਿਆਦਾ ਹੋਰ ਹਸੀਨ ਹੋ ਜਾਏਗੀ, ਮੇਰਾ ਪਤੀ ਕਿੰਨਾ ਸੋਹਣਾ ਹੈ ਤੇ ਮੇਰੀ ਜ਼ਿੰਦਗੀ ਬੜੀ ਚੰਗੀ ਹੋ ਜਾਏਗੀ। ਪਰ ਉਸ ਨੂੰ ਇਹ ਨਹੀਂ ਪਤਾ ਸੀ ਕਿ ਆਉਣ ਵਾਲਾ ਸਮਾਂ ਉਸ ਲਈ ਕਿੰਨਾ ਘਾਤਕ ਹੋਵੇਗਾ, ਉਸ ਦਾ ਆਉਣ ਵਾਲਾ ਸਮਾਂ ਕਿੰਨਾ ਮਾੜਾ ਹੈ, ਕਿਉਂਕਿ ਕੁੜੀ ਨੂੰ ਸ਼ੁਰੂ ਤੋਂ ਹੀ ਸਹੁਰਿਆਂ ਵੱਲੋਂ ਤੰਗ ਕੀਤਾ ਜਾ ਰਿਹਾ ਸੀ, ਜੋ ਮਾਪਿਆਂ ਨੇ ਬਿਆਨ ਦਿੱਤਾ, ਜੋ ਮਾਪਿਆਂ ਨੇ ਦੱਸਿਆ। ਪਰ ਆਖਰ neha ਦਾ ਮਰ ਕੇ ਹੀ ਖਹਿੜਾ ਛੁੱਟਿਆ। ਉਸ ਦੇ ਨਾਲ ਰੋਜ਼ਾਨਾ ਵਾਂਗ ਕੁਝ ਨਾ ਕੁਝ ਘੈਸ ਘੈਸ ਇਹਨਾਂ ਦੀ ਚੱਲਦੀ ਰਹਿੰਦੀ ਸੀ। ਲੋਹੜੀ ਦੇ ਸਮੇਂ ਵੀ, ਲੋਹੜੀ ਲੰਘ ਕੇ ਗਈ ਹੈ, ਉਸ ਵੇਲੇ ਵੀ neha ਦੇ ਨਾਲ ਇਸ ਦੇ ਸਹੁਰੇ ਪਰਿਵਾਰ ਦੀ ਲੜਾਈ ਹੁੰਦੀ ਹੈ ਕਾਫੀ ਜ਼ਿਆਦਾ। ਤੇ neha ਆਪਣੇ ਮਾਪਿਆਂ ਨੂੰ ਫੋਨ ਵੀ ਕਰਦੀ ਹੈ ਕਿ ਮੈਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਪਰ ਜਦੋਂ ਹੁਣ ਸਹੁਰੇ ਪਰਿਵਾਰ ਨੂੰ ਲੱਗਦਾ ਹੈ ਕਿ ਗੱਲ ਵਧੇਗੀ ਤਾਂ ਉਹ neha ਨੂੰ ਸਮਝਾਉਂਦੇ ਨੇ, neha ਨੂੰ ਕਹਿੰਦੇ ਨੇ ਕਿ ਤੂੰ ਇੱਦਾਂ ਨਾ ਕਰ, ਤੇ ਇਸ ਨੂੰ ਵੜਿਆ ਲਿੱਤਾ ਜਾਂਦਾ ਹੈ। ਤੇ ਜਦੋਂ ਹੁਣ ਪੇਕਾ ਪਰਿਵਾਰ neha ਦੇ ਸਹੁਰੇ ਆਉਂਦਾ, neha ਤੋਂ ਪੁੱਛਦਾ ਕਿ ਕੀ ਗੱਲ ਹੋਈ ਹੈ, ਤਾਂ ਉਹ ਕਹਿ ਦਿੰਦੀ ਹੈ ਕਿ ਕੋਈ ਗੱਲ ਨਹੀਂ, ਅਸੀਂ ਸਾਰੀ ਗੱਲ ਸੁਲਝਾ ਲੈਤੀ। ਪਰ ਜਦੋਂ ਕਹਿੰਦੇ ਨੇ ਕਿ ਥੋੜ੍ਹਾ ਥੋੜ੍ਹਾ ਧੂੰਆਂ ਉੱਠਦਾ ਨਾ, ਤਾਂ ਫਿਰ ਇੱਕ ਦਿਨ ਭਾਂਬੜ ਬਣ ਕੇ ਉਹ ਸਾਹਮਣੇ ਆਉਂਦਾ ਹੀ ਆਉਂਦਾ। ਇਹੀ ਜੋ ਗੱਲ ਸੀ ਉਹ neha ਦੇ ਇਸ ਕੇਸ ਦੇ ਵਿੱਚ ਹੋਈ। neha ਦੇ ਨਾਲ ਲੜਾਈਆਂ ਹੁੰਦੀਆਂ ਸੀ, ਉਸ ਨੂੰ ਰੋਕਿਆ ਟੋਕਿਆ ਜਾਂਦਾ ਸੀ, ਉਸ ਦੇ ਨਾਲ ਦੁਰਵਿਵਹਾਰ ਕੀਤਾ ਜਾਂਦਾ ਸੀ। ਪਰ neha ਨੇ ਸੋਚਿਆ ਕਿ ਮੈਂ ਆਪਣਾ ਘਰ ਖਰਾਬ ਨਹੀਂ ਹੋਣ ਦੇਵਾਂਗੀ। ਕਈ ਗੱਲਾਂ ਉਹ ਇਗਨੋਰ ਕਰ ਜਾਂਦੀ, ਕਿਉਂਕਿ ਅਕਸਰ ਹੀ ਆਪਾਂ ਦੇਖਦੇ ਹਾਂ ਕਿ ਧੀਆਂ ਸਹੁਰੇ ਘਰ ਦੀਆਂ ਕਈ ਗੱਲਾਂ ਨੂੰ ਲੁਕੋ ਲੈਂਦੀਆਂ ਨੇ, ਆਪਣੇ ਪੇਕਿਆਂ ਨੂੰ ਨਹੀਂ ਦੱਸਦੀਆਂ। ਉਹਨਾਂ ਨੂੰ ਲੱਗਦਾ ਹੈ ਕਿ ਲੜਾਈ ਹੋਵੇਗੀ, ਗੱਲ ਵਧੇਗੀ, ਇਸ ਕਾਰਨ ਉਹ ਉਸ ਨੂੰ ਦੱਬ ਲੈਂਦੀਆਂ। neha ਨੇ ਵੀ ਕਈ ਗੱਲਾਂ ਆਪਣੇ ਅੰਦਰ ਦੱਬੀਆਂ ਜੋ ਆਪਣੇ ਪੇਕਿਆਂ ਨੂੰ ਨਹੀਂ ਦੱਸੀਆਂ, ਪਰ ਉਸ ਦਾ ਜੋ ਨਤੀਜਾ ਸੀ ਉਹ ਬੜਾ ਹੀ ਭਿਆਨਕ ਨਿਕਲਦਾ ਹੈ ਤੇ ਆਖਰ neha ਦੀ ਮੌਤ ਹੋ ਜਾਂਦੀ ਹੈ।
ਪੇਕਿਆਂ ਦੇ ਕਹਿਣ ਦੇ ਮੁਤਾਬਕ neha ਦਾ ਉਸ ਦੇ ਸਹੁਰੇ ਪਰਿਵਾਰ ਵੱਲੋਂ ਕਤਲ ਕਰ ਦਿੱਤਾ ਜਾਂਦਾ ਹੈ। ਜੋ ਸਹੁਰਿਆਂ ਤੇ ਇਲਜ਼ਾਮ ਲਗਾਏ ਜਾ ਰਹੇ ਆ, ਉਹ ਤਾਂ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਉਹਨਾਂ ਵਿੱਚ ਕਿੰਨੀ ਸੱਚਾਈ ਹੈ, ਕਿੰਨਾ ਝੂਠ ਹੈ। ਪਰ ਇਸ ਗੱਲ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ ਕਿ neha ਦੀ ਮੌਤ ਹੋਈ ਹੈ, ਭਾਵੇਂ ਸਹੁਰਿਆਂ ਨੇ ਉਸ ਨੂੰ ਪੁਆਇਜ਼ਨ ਦਿੱਤਾ ਜਾਂ ਉਸ ਨੇ ਖੁਦ ਖਾਧਾ, ਇਹ ਤਾਂ ਪੁਲਿਸ ਜਾਂਚ ਤੋਂ ਬਾਅਦ ਪਤਾ ਲੱਗੇਗਾ। ਪਰ ਇੱਕ ਜੋ ਬੜੀ ਹੀ ਖੁਸ਼ ਮਿਜਾਜ ਕੁੜੀ ਸੀ, ਉਹ ਇਸ ਦੁਨੀਆ ਤੇ ਨਹੀਂ ਰਹੀ, ਜਿਸ ਦੀ ਮੁਸਕਾਨ ਲਗਭਗ ਹਰ ਇੱਕ ਬੰਦੇ ਨੇ ਦੇਖੀ ਹੈ ਤੇ ਉਸ ਨੂੰ ਦੇਖ ਕੇ ਹਰ ਇੱਕ ਬੰਦਾ ਇਹ ਕਹਿ ਰਿਹਾ ਕਿ ਪਰਮਾਤਮਾ ਇਹ ਕੀ ਹੋ ਗਿਆ, ਪਰਮਾਤਮਾ ਐਦਾਂ ਨਹੀਂ ਹੋਣਾ ਚਾਹੀਦਾ ਸੀ। ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿਵੇਂ ਇੱਕ ਕੁੜੀ ਦੇ ਨਾਲ, ਜੋ ਉਸ ਦੇ ਪਰਿਵਾਰ ਦਾ ਕਹਿਣਾ ਹੈ ਕਿ ਉਸ ਦੇ ਨਾਲ ਲੜਾਈਆਂ ਝਗੜੇ ਹੁੰਦੇ ਸੀ, ਛੋਟੀਆਂ-ਛੋਟੀਆਂ ਗੱਲਾਂ ਤੋਂ ਉਸ ਨੇ ਕਿੰਨਾ ਭਿਆਨਕ ਰੂਪ ਧਾਰਨ ਕਰ ਲਿਆ, ਕੁੜੀ ਨੂੰ ਆਪਣੀ ਜਾਨ ਤੋਂ ਹੱਥ ਧੋਣੇ ਪੈ ਗਏ। ਤੇ ਇੱਧਰ ਜੇ ਆਪਾਂ ਗੱਲ ਕਰੀਏ ਕਾਨੂੰਨ ਦੀ, ਪੁਲਿਸ ਦੀ, ਤਾਂ ਜੋ neha ਦੇ ਪਰਿਵਾਰ ਵਾਲੇ ਸੀ ਉਹਨਾਂ ਨੇ ਧਰਨਾ ਦਿੱਤਾ, ਸੈਂਕੜੇ ਬੰਦਿਆਂ ਨੇ ਆ ਕੇ ਧਰਨਾ ਦਿੱਤਾ ਜੋ neha ਦੀ ਲਾਸ਼ ਸੀ ਉਸ ਨੂੰ ਰੱਖ ਕੇ, ਫੇਰ ਜਾ ਕੇ ਦੋਸ਼ੀਆਂ ਉੱਤੇ FIR ਦਰਜ ਹੁੰਦੀ ਹੈ, ਫੇਰ ਜਾ ਕੇ ਦੋਸ਼ੀ ਫੜੇ ਜਾਂਦੇ ਨੇ ਤੇ ਫੇਰ ਜਾ ਕੇ ਹੀ ਜੋ ਦੋ ਨਣਦਾਂ ਨੇ ਉਹਨਾਂ ਨੂੰ ਪੁਲਿਸ ਗ੍ਰਿਫਤਾਰ ਕਰਦੀ ਹੈ। ਹੁਣ ਇੱਥੇ ਸੋਚਣ ਵਾਲੀ ਗੱਲ ਇਹ ਹੈ ਕਿ ਹਰ ਇੱਕ ਬੰਦੇ ਦੇ ਮਗਰ ਇੰਨੇ ਲੋਕ ਨਹੀਂ ਹੁੰਦੇ, ਹਰ ਇੱਕ ਬੰਦੇ ਦੇ ਨਾਲ ਲੋਕ ਨਹੀਂ ਖੜਦੇ, ਪਰ ਜੇ ਉਸ ਨਾਲ ਧੱਕਾ ਹੋ ਜਾਵੇ ਫੇਰ ਪੁਲਿਸ ਦੀ ਕਾਰਗੁਜ਼ਾਰੀ ਕੀ ਰਹੂਗੀ? ਕਿਉਂਕਿ ਆਪਾਂ ਦੇਖਦੇ ਹਾਂ ਕਿ ਧਰਨਿਆਂ ਤੋਂ ਬਗੈਰ, ਮੁਜ਼ਾਹਰਿਆਂ ਤੋਂ ਬਗੈਰ ਪੁਲਿਸ FIR ਤੱਕ ਵੀ ਦਰਜ ਨਹੀਂ ਕਰਦੀ। ਜਿਸ ਪਰਿਵਾਰ ਦੇ ਨਾਲ ਧੱਕਾ ਹੋ ਗਿਆ, ਸ਼ਰੇਆਮ ਧੱਕਾ ਹੋ ਗਿਆ, ਉਹ ਵੀ ਉਹਨਾਂ ਨੂੰ ਨਹੀਂ ਦਿਖਿਆ, ਪਰ ਜਦੋਂ ਉਹਨਾਂ ਨੇ ਧਰਨੇ ਲਾਏ ਉਸ ਤੋਂ ਬਾਅਦ ਪੁਲਿਸ ਐਕਸ਼ਨ ਦੇ ਵਿੱਚ ਆਉਂਦੀ ਹੈ ਤੇ FIR ਦਰਜ ਹੁੰਦੀ ਹੈ। ਸੋ ਤੁਹਾਡੇ ਇਸ ਸਾਰੀ ਘਟਨਾ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।